ਲੱਠ ਜੀ ਦੇ ਪਿਆਰ ਕਰਨ ਵਾਲੇ ਮੇਰੇ ਸਾਥੀਓ, ਭੈਣੋ ਤੇ ਭਰਾਓ, ਸਾਥੀ ਲੱਠ ਜੀ ਬਾਰੇ ਬਹੁਤ ਕੁਝ ਦੱਸ ਚੁੱਕੇ ਜਿਹੜੇ ਉਹਨਾਂ ਨਾਲ ਕੰਮ ਕਰਦੇ ਰਹੇ ਹੈ। ਮੈਂ ਉਹਨਾਂ ਦੇ ਨਾਲ ਨਾ ਮੁਲਾਜ਼ਮਾਂ ਦੇ ਤੌਰ ਤੇ ਕੰਮ ਕੀਤਾ, ਪਰ ਪਾਰਟੀ ਤੌਰ ਤੇ ਮੈਂ ਉਹਨਾਂ ਨੂੰ ਬਹੁਤ ਵਾਰੀ ਮਿਲਿਆ। ਉਹਨਾਂ ਦੀ ਸੁਹਿਰਦ ਜ਼ਿੰਦਗੀ ਨੂੰ ਦੇਖਣ ਦਾ ਮੈਨੂੰ ਮੌਕਾ ਵੀ ਮਿਲਿਆ। ਰਕਮਲ ਜੀ ਰਾਹੀਂ ਵੀ ਬੜੀ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਤੇ ਮੈਂ ਉਹਨਾਂ ਨੂੰ ਸੱਚੇ ਦਿਲ ਤੋਂ ਪਾਰਟੀ ਵੱਲੋਂ, ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਸੁਹਿਰਦ ਸ਼ਬਦ ਲਿਖਿਆ ਹੋਇਆ ਮੈਂ ਪੜ੍ਹ ਰਿਹਾ ਸਾਂ। ਇੱਕ ਸ਼ਬਦ ਵਿੱਚ ਇਹ ਬੰਦਾ ਸਾਰਾ ਆ ਜਾਂਦਾ। ਜੇ ਬੰਦਾ ਕੋਈ ਸੁਹਿਰਦ ਆ ਜ਼ਿੰਦਗੀ 'ਚ, ਕਮਿਊਨਿਸਟ ਆ, ਉਹ ਫਿਰ ਬਾਕੀ ਸ਼ਬਦ ਮੈਨੂੰ ਛੋਟੇ ਲੱਗਦੇ ਆ। ਸੁਹਿਰਦ ਸ਼ਬਦ ਹੀ ਬਹੁਤ ਵੱਡਾ ਹੈ। ਗੁਰੂ ਨਾਨਕ ਦੇ ਨਾਲ ਭਾਈ ਮਰਦਾਨਾ ਤੁਰੇ। ਭਾਈ ਸ਼ਬਦ ਪਹਿਲੀ ਵਾਰੀ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਲਈ ਵਰਤਿਆ। ਉਦੋਂ ਪਹਿਲਾਂ ਭਾਈ ਸ਼ਬਦ ਨਹੀਂ ਸੁਣਨ ਚ ਆਇਆ ਤੇ ਭਾਈ ਕੋਈ ਸ਼ਬਦ ਇੰਨਾ ਪਵਿੱਤਰ ਬਣ ਗਿਆ ਕਿ ਜਿਹੜਾ ਮਿਠਾਸ ਭਰਿਆ ਸ਼ਬਦ ਹੈ। ਇੱਕ ਸ਼ਬਦ ਨਹੀਂ, ਮਰਦਾਨੇ ਦੀ ਜ਼ਿੰਦਗੀ ਦਾ ਬਿਰਤਾਂਤ ਸਾਡੇ ਸਾਹਮਣੇ ਪੇਸ਼ ਕਰ ਦਿੱਤਾ। ਤੋ ਉਸ ਸੁਹਿਰਦ ਸਾਥੀ ਨੂੰ ਮੈਂ ਕਮਿਊਨਿਸਟਾਂ ਦੇ ਤੌਰ ਤੇ ਯਾਦ ਕਰਦਾ। ਇਸ ਕਰਕੇ ਯਾਦ ਕਰਦਾ, ਕੋਈ ਕਾਰਲ ਮਾਰਕਸ ਨੂੰ ਅਰਥ ਸ਼ਾਸਤਰੀ ਕਹੇਗਾ, ਕੋਈ ਟ੍ਰੇਡ ਯੂਨੀਅਨਿਸਟ ਵੀ ਕਹੇਗਾ, ਕੋਈ ਕਹੇਗਾ ਉਹ ਸੋਸ਼ਲਿਸਟ ਸੀ, ਸੋਸ਼ਲ ਸਾਇੰਸ ਨੂੰ ਬਹੁਤ ਜਾਣਦਾ ਸੀ। ਪਰ ਜੇ ਮੈਨੂੰ ਪੁੱਛੇ ਤੇ ਮੈਂ ਕਹਾਂਗਾ ਸਭ ਤੋਂ ਪਹਿਲਾਂ ਕਾਰਲ ਮਾਰਕਸ ਇਨਕਲਾਬੀ ਸੀ। ਉਹਨੇ ਸਮਾਜ ਨੂੰ ਬਦਲਣ ਦਾ ਰਾਹ ਦੱਸਿਆ। ਇਸ ਵਾਸਤੇ ਮੈਂ ਵੀ ਲੱਠ ਜੀ ਨੂੰ ਇੱਕ ਕਮਿਊਨਿਸਟ ਦੇ ਤੌਰ ਤੇ, ਇਨਕਲਾਬੀ ਦੇ ਤੌਰ ਤੇ ਯਾਦ ਕਰਦਾ। ਇੱਦਾਂ ਦੇ ਸਾਥੀਆਂ ਦੀ ਲੋੜ ਹੈ ਜ਼ਿੰਦਗੀ 'ਚ। ਕਈ ਵਾਰੀ ਇੱਦਾਂ ਹੁੰਦਾ ਵੀ ਰਿਟਾਇਰਮੈਂਟ ਤੋਂ ਬਾਅਦ ਬੰਦਾ ਜਾਂ ਘਰ ਆਰਾਮ ਕਰਦਾ ਤੇ ਜਾਂ ਫਿਰ ਨਵਾਂ ਕਾਰੋਬਾਰ ਸ਼ੁਰੂ ਕਰ ਦਿੰਦਾ, ਪਰ ਲੱਠ ਜੀ ਨੇ ਨਹੀਂ ਕੀਤਾ। ਉਹਨਾਂ ਨੇ ਇੱਕ ਕੰਮ ਖਤਮ ਕੀਤਾ ਤੇ ਉਦੋਂ ਵੱਡਾ ਕੰਮ ਚੁਣ ਲਿਆ। ਆਪਣੇ ਸੂਬੇ 'ਚ ਨਹੀਂ ਵਾਪਸ ਗਏ, ਇੱਥੇ ਹੀ ਰਹਿ ਗਏ। ਤੇ ਮੈਂ ਬੈਠਾ ਸੋਚਦਾ ਸਾਂ ਵੀ ਸ਼ਾਇਦ ਪਾਤਰ ਦਾ ਸ਼ੇਰ ਇਹਨਾਂ ਵਾਸਤੇ ਹੋਵੇ ਵੀ ਮੇਰਾ ਨਾ ਫਿਕਰ ਕਰੀਂ, ਜੀ ਕੀਤਾ ਤੇ ਮੁੜ ਜਾਵੀਂ, ਸਾਨੂੰ ਤੇ ਰੂਹਾਂ ਨੂੰ ਆਰਾਮ ਨਹੀਂ। ਮੁੜ ਕੇ ਗਏ ਨਹੀਂ ਲੱਠ ਆਪਣੇ ਜ਼ਿਲ੍ਹੇ 'ਚ, ਆਪਣੇ ਉਸ ਦੇਸ਼ ਵਿੱਚ, ਸੂਬੇ 'ਚ। ਲੱਠ ਸਾਡਾ ਬਣ ਕੇ ਬਹਿ ਗਿਆ ਤੇ ਫਿਰ ਇੱਥੇ ਆ ਕੇ ਉਹਨੇ ਬਹੁਤ ਕਮਾਈ ਕੀਤੀ ਜ਼ਿੰਦਗੀ ਦੀ, ਵਿਚਾਰਾਂ ਦੀ ਕਮਾਈ ਕੀਤੀ ਤੇ ਤੁਸੀਂ ਉਹਦਾ ਪ੍ਰਮਾਣ ਹੋ ਸਾਰੇ ਜਿਹੜੇ ਸਾਥੀ ਬੈਠੇ। ਅੱਜ ਲੱਠ ਦੀ ਲੋੜ ਮੈਂ ਸ਼ਰਧਾਂਜਲੀ ਦੇਣ ਲਈ ਪੁੱਛ ਰਿਹਾ ਸਾਂ ਕਿੰਨਾ ਕੁ ਬੋਲਾਂ, ਪੰਜ ਸੱਤ ਮਿੰਟ ਬੋਲਾਂਗਾ, ਸਮਾਂ ਥੋੜ੍ਹਾ ਬਹੁਤ ਹੈ। ਲੇਕਿਨ ਲੱਠ ਦੇ ਬਾਰੇ ਆਏ ਹੋਏ ਤਾਂ ਵਿਚਾਰ ਨਾ ਦੱਸਾਂ, ਇਹ ਵੀ ਬੁਰਾ ਲੱਗਦਾ ਹੈ। ਮੈਂ ਕਈ ਵਾਰੀ ਸੋਚਦਾ ਵੀ ਸਰਹੰਦ ਕੋਲੋਂ ਲੰਘਦੇ ਜਾਵੋ ਤੁਸੀਂ ਦਿੱਲੀ ਵੱਲ ਨੂੰ, ਜੇ ਸਰਹੰਦ ਦੀ ਦੀਵਾਰ ਵਿੱਚ ਚੁਣੇ ਜਾਣ ਵਾਲੇ ਬੱਚਿਆਂ ਨੂੰ ਯਾਦ ਨਾ ਕਰੋ, ਫਿਰ ਤੁਸੀਂ ਸਰਹੰਦ ਕੋਲੋਂ ਕਿਉਂ ਲੰਘ ਰਹੇ ਹੋ? ਤੇ ਲੱਠ ਦੇ ਸਮਾਗਮ ਤੇ ਆ ਕੇ ਮੈਂ ਇੱਕ ਦੋ ਗੱਲਾਂ ਅੱਜ ਦੀ ਜ਼ਿੰਦਗੀ ਬਾਰੇ ਕਰਨੀਆਂ, ਜਿਹਨਾਂ ਕਰਕੇ ਲੱਠ ਦੀ ਜ਼ਰੂਰਤ ਮਹਿਸੂਸ ਹੁੰਦੀ ਰਹੇਗੀ।
ਇੱਕ ਤਾਂ ਇਹ ਹੈ ਵੀ ਇਸ ਵੇਲੇ ਅਸੀਂ ਇਸ ਵੇਲੇ ਦੇਸ਼ ਜਿੱਦਾਂ ਦਾ ਫਸਿਆ ਹੋਇਆ, ਸੰਤਾਲੀ ਤੋਂ ਬਾਅਦ ਕਦੀ ਇੱਦਾਂ ਦਾ ਨਹੀਂ ਵਾਪਰਿਆ। ਘਟਨਾਵਾਂ ਦੇ ਬੜੇ ਦੌਰ ਵਾਪਰੇ ਆ, ਚੰਗਾ ਵੀ ਮਾੜਾ ਆਇਆ, ਐਮਰਜੈਂਸੀ ਵੀ ਆਈ ਆ, ਪੰਜਾਬ 'ਚ ਕਾਲਾ ਦੌਰ ਵੀ ਦੇਖਿਆ। ਉਹ ਦੌਰਾਂ ਦੇ ਆਪਣੀਆਂ ਆਪਣੀਆਂ ਮੁਸ਼ਕਲਾਂ ਰਹੀਆਂ, ਲੇਕਿਨ ਜਿਹੜਾ ਦੌਰ ਅਸੀਂ ਪਿਛਲੇ ਦਸਾਂ ਸਾਲਾਂ ਦਾ ਦੇਖ ਰਹੇ ਹਾਂ, ਉਹ ਜ਼ਿਆਦਾ ਖਤਰਨਾਕ ਆ। ਉਹਦੇ ਬਾਰੇ ਹਾਲੇ ਲੋਕਾਂ ਨੂੰ ਅਹਿਸਾਸ ਨਹੀਂ ਹੈ। ਜੇ ਅਹਿਸਾਸ ਹੋਵੇ ਤੇ ਖੁਸ਼ ਹੋਈਏ, ਜੇ ਅਹਿਸਾਸ ਨਹੀਂ ਤਾਂ ਗਿਲਾ ਨਹੀਂ ਕਰਦਾ ਮੈਂ। ਅਹਿਸਾਸ ਕਰਾਉਣਾ ਤੇ ਸਾਡਾ ਕੰਮ ਹੈ ਨਾ, ਅਸੀਂ ਅਹਿਸਾਸ ਕਰਾਉਣ ਵਾਲੇ ਬਣੀਏ, ਅਸੀਂ ਉਹਨਾਂ ਵਿਚਾਰਾਂ ਨੂੰ ਲੋਕਾਂ ਕੋਲੇ। ਪਰ ਮੈਂ ਦੱਸ ਹੀ ਰਿਹਾ ਬਈ ਉਹ ਜਿਹੜਾ ਜਿੱਡਾ ਵੱਡਾ ਦੁਖਾਂਤ ਭਾਰਤ ਵਿੱਚ ਵਾਪਰ ਰਿਹਾ, ਉਹਦੀ ਕੋਈ ਗਿਣਤੀ ਮਿਣਤੀ ਹਾਲੇ ਹੋ ਨਹੀਂ ਰਹੀ ਪ੍ਰਾਪਤ। ਇੱਕ ਤਾਂ ਜਿਹੜਾ ਸਾਡਾ ਅਰਥਚਾਰਾ ਉਹ ਟੁੱਟ ਰਿਹਾ। ਆਉਣ ਵਾਲੇ ਦਿਨਾਂ 'ਚ ਜਿੱਦਾਂ ਦਾ ਮੰਦਵਾੜਾ ਅਮਰੀਕਾ 'ਚ ਆਇਆ ਸੀ ਦੋ ਹਜ਼ਾਰ ਅੱਠ 'ਚ, ਇੱਦਾਂ ਦਾ ਪਟਾਕਾ ਭਾਰਤ ਵਿੱਚ ਪੈਣ ਵਾਲਾ ਹੈ। ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ, ਅਰਥਚਾਰਾ ਐਨ ਗੁਬਾਰਾ ਇੱਦਾਂ ਚੱਲ ਰਿਹਾ, ਫਟ ਫਟਣ ਨੂੰ ਤਿਆਰ ਆ। ਔਰ ਦੇਸ਼ ਦੀ ਵਿੱਤ ਮੰਤਰੀ ਕਹਿ ਰਹੀ ਹੈ ਵੀ ਧਿਆਨ ਰੱਖਿਓ, ਜੇ ਬੈਂਕਾਂ ਦਾ ਦਿਵਾਲਾ ਨਿਕਲ ਗਿਆ, ਅਸੀਂ ਪੰਜ ਲੱਖ ਦੀ ਗਰੰਟੀ ਕਰਦੇ ਹਾਂ, ਇਹ ਤੋਂ ਵੱਧ ਦੀ ਗਰੰਟੀ ਨਹੀਂ ਕਰਨੀ, ਤੁਹਾਡੇ ਪੈਸੇ ਸੇਫ ਰਹਿਣਗੇ। ਇਸ਼ਾਰਾ ਦੇ ਦਿੱਤਾ ਉਹਨੇ ਆਪਣਾ। ਇਸੇ ਕਰਕੇ ਭਾਰਤ ਵਿੱਚੋਂ ਪੈਸਾ ਕੱਢਿਆ ਜਾ ਰਿਹਾ, ਸਾਡਾ ਘਾਟਾ ਘਟ ਵਧੀ ਜਾ ਰਿਹਾ, ਪੈਸੇ ਦੀ ਕੀਮਤ ਥੱਲੇ ਨੂੰ ਆ ਰਹੀ ਹੈ। ਤੁਸੀਂ ਤਾਂ ਕਹਿ ਰਹੇ ਹੋ ਪੁਰਾਣੀ ਪੈਨਸ਼ਨ ਬਹਾਲ ਕਰੋ, ਮੈਨੂੰ ਲੱਗਦਾ ਹੈ ਪੱਕੀ ਨੌਕਰੀ ਸ਼ਬਦ ਪੁਰਾਣਾ ਹੋ ਜਾਣਾ, ਕੋਈ ਪਰਮਾਨੈਂਟ ਨੌਕਰੀ ਨਹੀਂ ਹੋਏਗੀ। ਭੁਲੇਖਾ ਜ਼ਿੰਦਗੀ ਦਾ ਨਾ ਰੱਖੋ ਆਪਣੇ ਮਨ 'ਚ। ਲੜਾਈ ਲੜਨੀ ਹੋਰ ਚੀਜ਼ ਹੈ, ਲੜਾਈ ਲੜੋ, ਲੜਾਈ ਨੂੰ ਨਹੀਂ ਰੋਕਦਾ ਮੈਂ, ਨਾ ਕੋਈ ਰੋਕ ਸਕਦਾ, ਲੜਾਈ ਲੜ ਕੇ ਕੁਝ ਬਣੂਗਾ ਨਾ। ਲੇਕਿਨ ਇਹ ਮਨ ਬਣਾ ਲਓ ਵੀ ਇਸਨੇ ਜਾਲ 'ਚ ਫਸੇ ਹੋਏ ਆ, ਜੇ ਵੱਡੀ ਲੜਾਈ ਨਾ ਲੜੀ ਤੇ ਪੱਕੀ ਨੌਕਰੀ ਪੁਰਾਣੀ ਗੱਲ ਹੋ ਜਾਏਗੀ, ਕੋਈ ਪੈਨਸ਼ਨ ਨਹੀਂ ਹੋਏਗੀ, ਕੋਈ ਕੰਮ ਦੇ ਘੰਟੇ ਨਿਯਤ ਨਹੀਂ ਹੋਣਗੇ, ਕੋਈ ਪ੍ਰੋਵੀਡੈਂਟ ਫੰਡ ਨਹੀਂ ਹੋਏਗਾ ਤੇ ਕਿਸੇ ਨੂੰ ਬਿਮਾਰੀ ਦੇ ਪੈਸੇ ਨਹੀਂ ਮਿਲਣਗੇ ਵੀ ਤੂੰ ਇਲਾਜ ਕਰਾ ਕੇ ਆ। ਇਹ ਸਿਧਾਂਤ ਦੁਨੀਆ ਤੇ ਲਾਗੂ ਹੋ ਚੁੱਕਾ ਹੈ। ਇਸ ਸਿਧਾਂਤ ਦਾ ਨਾਂ ਆ ਹਾਇਰ ਐਂਡ ਫਾਇਰ। ਤੁਸੀਂ ਜਿੰਨਾ ਚਿਰ ਕੰਮ ਲੈਣਾ ਆ ਉਹ ਤੋਂ ਪਸ਼ੂਆਂ ਵਾਂਗਰ ਲਓ ਤੇ ਉਦੋਂ ਬਾਅਦ ਉਹਦੀ ਛੁੱਟੀ ਕਰੋ। ਕੰਮ ਦੋ ਘੰਟੇ ਦਾ ਤੁਸੀਂ ਸਾਰੀ ਉਮਰ ਦੀ ਗਰੰਟੀ ਕਿਉਂ ਕਰਦੇ ਉਹਦੇ ਨਾਲ ਵੀ ਤੇ ਸਾਰੀ ਉਮਰ ਤੈਨੂੰ ਅਸੀਂ ਪੈਨਸ਼ਨ ਦੇਵਾਂਗੇ? ਇਸ ਕਰਕੇ ਇਹ ਸਮਾਂ ਆ ਰਿਹਾ ਬੜਾ ਤੇਜ਼ੀ ਨਾਲ, ਅਰਥਚਾਰਾ ਬਹੁਤ ਬੁਰੀ ਤਰ੍ਹਾਂ ਫਸਿਆ ਤੇ ਸਾਡੇ ਲਈ ਮੁਸ਼ਕਲਾਂ ਦਾ ਪਹਾੜ ਸਾਨੂੰ ਦਿਖਾਈ ਦਿੰਦਾ ਹੈ। ਅਸੀਂ ਤਾਂ ਰੋਕਦੇ ਰੋਂਦੇ ਹਾਂ ਵੀ ਕੰਮ ਦੇ ਸਾਨੂੰ ਨੌਕਰੀ ਮਿਲੇ। ਉਹ ਤਾਂ ਜਿੱਥੇ ਦਸ ਬੰਦੇ ਕੰਮ ਕਰਦੇ ਸੀ, ਮਸ਼ੀਨਾਂ ਨਾਲ ਕੰਮ ਪੰਜ ਬੰਦੇ ਮੁਕਾ ਲੈਂਦੇ ਆ। ਚਾਹੀਦਾ ਤੇ ਇਹ ਆ ਵੀ ਕੰਮ ਦੇ ਘੰਟੇ ਅੱਧੇ ਕਰ ਦਿੱਤੇ ਜਾਂਦੇ, ਵੀ ਹੁਣ ਦਸਾਂ ਦਾ ਕੰਮ ਪੰਜ ਕਰੀ ਜਾਂਦੇ ਤੇ ਕੰਮ ਦੇ ਘੰਟੇ ਘਟਾ ਦਿਓ। ਪਰ ਉਹ ਕਹਿੰਦੇ ਨਹੀਂ, ਕੰਮ ਦੇ ਘੰਟੇ ਨਹੀਂ ਘਟਾਉਣੇ, ਤੁਸੀਂ ਘਰੀਂ ਜਾ ਕੇ ਆਪਣੀਆਂ ਘਰ ਵਾਲੀਆਂ, ਆਪਣੀਆਂ ਬੱਚੀਆਂ ਨੂੰ ਦੇਖਦੇ ਰਹਿੰਦੇ ਹੋ, ਤੁਹਾਡੇ ਕੰਮ ਦੇ ਘੰਟੇ ਚਾਹੀਦੇ ਆ ਸੱਤਰ।
ਮੈਂ ਗਲਤ ਨਾ ਹੋਵਾਂ ਤੇ ਸੱਤਰ ਘੰਟੇ, ਨੱਬੇ ਨੱਬੇ ਤੱਕ ਚਾਹੀਦੇ। ਤੁਸੀਂ ਆਪਣੀਆਂ ਘਰ ਵਾਲੀਆਂ ਤੇ ਧੀਆਂ ਦੇ ਮੂੰਹ ਦੇਖੀ ਜਾਂਦੇ ਹੋ ਜਾ ਕੇ। ਉਹ ਬਦਮਾਸ਼ ਬੰਦਾ ਕਹਿ ਰਿਹਾ ਜਿਹਨੇ ਇਕੱਲਾ ਹੀ ਤਿੰਨ ਸੌ ਬੰਦਾ ਆਪਣੀ ਫਰਮ ਚੋਂ ਕੱਢ ਦਿੱਤਾ ਹੈ। ਅੰਦਾਜ਼ਾ ਲਾ ਸਕਦੇ ਹੋ ਵੀ ਕੰਮ ਕਿੱਦਾਂ ਦੇ ਆਉਣ ਵਾਲੇ ਦਿਨਾਂ ਚ ਆਉਣੇ ਆ। ਕੰਮ ਨਾਂ ਦੀ ਚੀਜ਼ ਨਹੀਂ ਰਹਿ ਗਈ, ਬੰਦੇ ਨੂੰ ਮਸ਼ੀਨ ਬਣਾ ਦਿੱਤਾ ਜਾਏਗਾ। ਇਹ ਅਵਸਥਾ ਹੈ, ਮੈਂ ਡਰਾਉਣੀ ਅਵਸਥਾ ਤਾਂ ਦੱਸ ਰਿਹਾ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਐਵੇਂ ਅਸੀਂ ਸੋਚੀਏ ਵੀ ਗੜ੍ਹਸ਼ੰਕਰ ਧਰਨਾ ਮਾਰ ਕੇ ਅਸੀਂ ਨੌਕਰੀ ਪੱਕੀ ਕਰਾ ਲੈਣੀ ਹੈ, ਅਸੀਂ ਕਿਤੇ ਹੁਸ਼ਿਆਰਪੁਰ ਜਾ ਕੇ ਚਾਰ ਡਾਂਗਾਂ ਖਾ ਕੇ ਜਾਂ ਕਿਸਾਨਾਂ ਨੇ ਇਕੱਠੇ ਹੋ ਕੇ ਐਮਐਸਪੀ ਲੈ ਲੈਣੀ ਹੈ, ਜੇ ਅਸੀਂ ਚਾਰ ਦਿਨ ਰੇਲਾਂ ਰੋਕ ਲਈਆਂ, ਉਹ ਤਾਂ ਤੁਹਾਡੀਆਂ ਜ਼ਮੀਨਾਂ ਵੇਚਣ ਨੂੰ ਤਿਆਰ ਹੈ। ਮੋਦੀ ਬਾਰ-ਬਾਰ ਕਹਿ ਰਿਹਾ ਵੀ ਜਿੰਨਾ ਚਿਰ ਜ਼ਮੀਨਾਂ ਅਡਾਨੀਆਂ ਅੰਬਾਨੀਆਂ ਨੂੰ ਨਹੀਂ ਦਿੰਦਾ ਮੈਂ, ਓਨਾ ਚਿਰ ਖੇਤੀਬਾੜੀ ਦੀ ਪੈਦਾਵਾਰ ਨਹੀਂ ਵਧਣੀ। ਤੁਸੀਂ ਤਾਂ ਰੋਕ ਦਿਓ, ਐਮਐਸਪੀ ਚਾਹੁੰਦੇ ਹੋ ਨਾ। ਆਸਟ੍ਰੇਲੀਆ ਦਾ ਕਿਸਾਨ ਰੋ ਰਿਹਾ ਵੀ ਮੇਰੇ ਮੁਰਗੀਆਂ ਤੇ ਮੇਰੇ ਆਂਡੇ ਵਿਕਦੇ ਨਹੀਂ ਤੇ ਤੁਸੀਂ ਬਾਹਰੋਂ ਆਂਡੇ ਲਿਆ ਕੇ ਵੇਚਦੇ ਹੋ ਆਸਟ੍ਰੇਲੀਆ ਵਿੱਚ। ਫਰਾਂਸ ਦੇ ਕਿਸਾਨਾਂ ਨੇ ਪੈਰਿਸ ਦੀਆਂ ਗਲੀਆਂ 'ਚ ਆ ਕੇ ਗੋਹੇ ਨਾਲ ਭਰ ਦਿੱਤੀਆਂ। ਤੁਸੀਂ ਸਾਡੀ ਤਬਾਹੀ ਕਰ ਦਿੱਤੀ ਕਿਸਾਨਾਂ ਦੀ, ਸਾਡੇ ਪਸ਼ੂ ਮਰ ਗਏ ਆ, ਸਾਨੂੰ ਘਾਟਾ ਪੈ ਗਿਆ, ਤੁਸੀਂ ਕੀ ਕਰ ਰਹੇ ਹੋ? ਵਿਦੇਸ਼ਾਂ ਤੋਂ ਮਾਲ ਮੰਗਾਈ ਜਾਂਦੇ ਹੋ। ਇਸ ਲਈ ਇਹ ਦਿਨ ਬੁਰਿਆਂ ਦੀ ਨਿਸ਼ਾਨੀ ਹੈ। ਬੁਰੇ ਦਿਨ ਭਗਵਾਨ ਕਰਕੇ ਨਹੀਂ ਹੈ, ਬੁਰੇ ਦਿਨ ਕੋਈ ਮਾੜੇ ਕਰਮਾਂ ਕਾਰਨ ਨਹੀਂ, ਬੁਰੇ ਦਿਨ ਕਾਰਨ ਹਾਕਮਾਂ ਕਾਰਨ ਹੈ। ਜਿਨ੍ਹਾਂ ਹਾਕਮਾਂ ਬਾਰੇ ਬਾਬੇ ਨਾਨਕ ਨੇ ਕਿਹਾ ਬਈ ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜਾ ਸ਼ਬਦ ਨਹੀਂ ਵਰਤਿਆ, ਰਾਜੇ ਵਰਤਿਆ ਵੀ ਰਾਜਾ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ ਚਾਹੇ ਸਿੱਖ ਹੋਵੇ, ਰਾਜਾ ਰਾਜਾ ਹੀ ਹੁੰਦਾ ਆ। ਕਈ ਲੋਕ ਭੁਲੇਖਾ ਪਾਉਣ ਦਾ ਯਤਨ ਕਰਨਗੇ ਜੀ ਮੁਸਲਮਾਨ ਰਾਜਾ ਹੀ ਮਾੜਾ ਆ, ਹਿੰਦੂ ਰਾਜਾ ਜਿਹੜਾ ਚੰਗਾ ਸੀ ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਵਾਅਦੇ ਕਰਕੇ ਉਹਨਾਂ ਨਾਲ ਦਗਾ ਕੀਤਾ ਸੀ। ਮੁਸਲਮਾਨ ਰਾਜਿਆਂ ਬਾਰੇ ਵੀ ਅਸੀਂ ਜਾਣਦੇ ਹਾਂ ਜਿੱਦਾਂ ਲੋਕਾਂ ਨਾਲ ਅਤਿਆਚਾਰ ਕੀਤੇ ਆ। ਰਾਜੇ ਦੀ ਧਰਮ ਕੋਈ ਨਹੀਂ ਹੁੰਦਾ, ਰਾਜੇ ਦਾ ਤਾਂ ਲੁੱਟ ਕਰਨੀ ਧਰਮ ਆ, ਉਹ ਲੁੱਟ ਕਰਦਾ ਆ। ਇਸ ਲਈ ਰਾਜੇ ਮਾੜੇ ਹੁੰਦੇ ਆ ਤੇ ਰਾਜੇ ਮਾੜੇ ਕਰਕੇ ਸਾਡੀ ਦੁਰਦਸ਼ਾ ਹੋ ਰਹੀ ਆ। ਇੱਕ ਕਾਰਨ ਇਹ ਸਮਝਣ ਦੀ ਲੋੜ ਹੈ। ਦੂਜਾ ਇੱਕ ਵੱਡਾ ਸਾਡਾ ਦੁਖਾਂਤ ਇਹ ਹੈ ਵੀ ਜਿਹੜਾ ਸਾਡਾ ਦੇਸ਼ ਸੰਤਾਲੀ ਜਿਹੜੀ ਅਸੀਂ ਗਲਤੀ ਨਹੀਂ ਸੀ ਕੀਤੀ, ਮੁਸਲਮਾਨਾਂ ਨੇ ਕਰ ਲਈ ਸੀ, ਜਿਨਾਹ ਨੇ ਕਰ ਲਈ ਸੀ ਵੀ ਸੰਤਾਲੀ 'ਚ ਦੇਸ਼ ਆਜ਼ਾਦ ਹੋ ਗਿਆ, ਸਾਨੂੰ ਮੁਸਲਮਾਨਾਂ ਨੂੰ ਅਲੱਗ ਦੇਸ਼ ਦੇ ਦਿਓ, ਅਸੀਂ ਆਪਣਾ ਵੱਖਰਾ ਦੇਸ਼ ਬਣਾ ਲੈਣਾ। ਸੰਤਾਲੀ ਦੇ ਵਿੱਚ ਮੁਸਲਮਾਨਾਂ ਦਾ ਦੇਸ਼ ਵੱਖਰਾ ਬਣ ਗਿਆ, ਪਰ ਭਾਰਤ ਦੇ ਕਰੋੜਾਂ ਮੁਸਲਮਾਨਾਂ ਨੇ ਕਿਹਾ ਵੀ ਅਸੀਂ ਨਹੀਂ ਉੱਥੇ ਜਾਣਾ, ਇਹ ਸਾਡਾ ਦੇਸ਼ ਇਹੀ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਜਲਿਆਂਵਾਲੇ ਬਾਗ ਵਿੱਚ ਗੋਲੀਆਂ ਖਾਧੀਆਂ ਆ, ਸਾਡੇ ਬਜ਼ੁਰਗਾਂ ਨੇ ਬਾਬੇ ਨਾਨਕ ਦੇ ਨਾਲ ਬਾਣੀ ਦੀ ਰਚਨਾ ਕੀਤੀ ਹੈ, ਬਾਬੇ ਫਰੀਦ ਦੀ ਬਾਣੀ ਹੈ। ਸਾਡੇ ਬਜ਼ੁਰਗਾਂ ਨੇ ਛਾਤੀਆਂ ਤਾਣ ਕੇ ਗੋਲੀਆਂ ਖਾਧੀਆਂ ਭਾਰਤ ਦੀ ਆਜ਼ਾਦੀ ਲਈ, ਅਸੀਂ ਪਾਕਿਸਤਾਨ ਕਾਹਦੇ ਲਈ ਜਾਣਾ? ਤੇ ਜਿਹੜਾ ਧਰਮ ਦੇ ਨਾਂ ਤੇ ਬਣਿਆ ਪਾਕਿਸਤਾਨ ਆ, ਅੱਜ ਉਹਦੇ ਬੰਦਿਆਂ ਨੂੰ ਰੋਟੀ ਦੋ ਟਾਈਮ ਦੀ ਮਿਲਣੀ ਔਖੀ ਹੋਈ ਹੈ। ਉਹ ਹਿੰਦੂਆਂ ਕਰਕੇ ਨਹੀਂ ਹੈ, ਉਹ ਮੁਸਲਮਾਨ ਉਹ ਸਿੱਖਾਂ ਕਰਕੇ ਨਹੀਂ ਹੈ, ਉਹ ਮੁਸਲਮਾਨ ਰਾਜਿਆਂ ਕਰਕੇ ਹੈ, ਕਿਉਂਕਿ ਮੁਸਲਮਾਨਾਂ ਦੇ ਨਾਂ ਤੇ ਮੁਸਲਮਾਨਾਂ ਨਾਲ ਧਰੋਹ ਕੀਤਾ ਗਿਆ।
ਭਾਰਤ ਇੱਕ ਆਜ਼ਾਦ ਦੇਸ਼ ਹੋਇਆ ਵੀ ਜਿੱਥੇ ਮੁਸਲਮਾਨ, ਹਿੰਦੂ, ਸਿੱਖ ਸਾਰੇ ਇਕੱਠੇ ਰਹਿਣ, ਸੋਹਣੀ ਫੁਲਵਾੜੀ ਲੱਗਦੀ ਨਾ। ਭਗਤ ਸਿੰਘ ਇਕੱਲਾ ਹੀ ਹੁੰਦਾ ਤੇ ਸ਼ਾਇਦ ਸਾਨੂੰ ਨਾ ਉਹਦੇ ਨਾਲ ਮੁਹੱਬਤ ਇਹਦੂੰ ਘਟ ਜਾਂਦੀ, ਜੇ ਉਹਦੇ ਨਾਲ ਰਾਜਗੁਰੂ ਸੁਖਦੇਵ ਨਾ ਹੁੰਦਾ, ਟੋਪੀ ਵਾਲਾ ਰਾਜਗੁਰੂ ਨਾ ਹੁੰਦਾ। ਸਾਡਾ ਸਤਿਕਾਰ ਕਿੰਨਾ ਹੀ ਕੁਝ ਹੋਰ ਵੱਧ ਜਾਂਦਾ ਜਦੋਂ ਇਹ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਜਦੋਂ ਸਜ਼ਾ ਦੇਣ ਦਾ ਮੌਕਾ ਆਇਆ ਨਾ, ਸੂਬਾ ਸਰਹੰਦ ਨੇ ਕਿਹਾ, ਤੇ ਉਦੋਂ ਫਿਰ ਨਵਾਬ ਮਲੇਰਕੋਟਲਾ ਉੱਠ ਕੇ ਖੜਾ ਹੋ ਗਿਆ ਸੀ। ਕਹਿੰਦੇ ਉਹ ਸੂਬਾ ਸਰਹੰਦ, ਤੇਰੀ ਲੜਾਈ ਗੁਰੂ ਗੋਬਿੰਦ ਸਿੰਘ ਨਾਲ ਆ, ਤੂੰ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣਨ ਲਈ ਕਾਹਦੇ ਤਿਆਰੀ ਕਰ ਰਿਹਾ, ਤੇਰਾ ਥੇਹ ਹੋ ਜਾਏਗਾ ਤੇਰਾ। ਅਸੀਂ ਉਸ ਮੁਸਲਮਾਨ ਨੂੰ ਕਿੱਦਾਂ ਭੁਲਾ ਸਕਾਂਗੇ? ਅਸੀਂ ਬਾਬੇ ਫਰੀਦ ਦੀ ਬਾਣੀ ਨੂੰ ਕਿੱਦਾਂ ਭੁਲਾ ਸਕਾਂਗੇ? ਅਸੀਂ ਅਬਦੁਲ ਹਮੀਦ ਨੂੰ ਕਿੱਦਾਂ ਭੁਲਾ ਸਕਾਂਗੇ, ਜਿਹਨੇ ਪਾਕਿਸਤਾਨ ਦੇ ਬਾਰਡਰ ਤੇ ਜਿਹਦੇ ਨਾਂ ਤੇ ਸਕੂਲ ਨਹੀਂ ਬਣਨ ਦਿੱਤਾ ਬੇਈਮਾਨ ਨੇ, ਯੂਪੀ ਵਾਲਿਆਂ ਨੇ, ਉਹਦੇ ਪਿੰਡ ਦਾ ਸਕੂਲ ਹਮੀਦ ਦੇ ਨਾਂ ਤੇ ਨਹੀਂ ਬਣਨ ਦਿੱਤਾ। ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਜਾ ਕੇ ਮੰਨੇ ਆ। ਉਹਦਾ ਕੋਈ ਹੋਰ ਹੀ ਨਾਂ ਰੱਖਣਾ ਚਾਹੁੰਦੇ ਸੀ, ਜਿਹੜੇ ਹਮੀਦ ਦਾ ਨਾਂ ਰੱਖਣ ਨੂੰ ਤਿਆਰ ਨਹੀਂ ਕਿਉਂਕਿ ਮੁਸਲਮਾਨ ਆ, ਜਿਹਨੇ ਟੈਂਕਾਂ ਦਾ ਟਾਕਰਾ ਕਰਕੇ ਆਪਣੀ ਜਾਨ ਦਿੱਤੀ ਸੀ। ਉਹਦੀ ਜਗ੍ਹਾ ਬਣੀ ਆ ਪਰ ਉੱਥੇ ਖੇਮ ਕਰਨ ਦੇ ਨੇੜੇ, ਮੈਂ ਜਗ੍ਹਾ ਦੇਖ ਕੇ ਆਉਣਾ, ਬਹੁਤ ਵਾਰੀ ਜਾਂਦਾ। ਮੇਰਾ ਭਾਵ ਜਿਹੜਾ ਇਹ ਸਾਡਾ ਫੁਲਵਾੜੀ ਸੀ ਸੰਤਾਲੀ 'ਚ ਰੱਖੀ ਅਸੀਂ ਕਾਇਮ, ਗਲਤੀ ਸੰਤਾਲੀ ਵਾਲੀ ਪਾਕਿਸਤਾਨ ਨੇ ਕੀਤੀ ਸੀ, ਅਸੀਂ ਨਹੀਂ ਕੀਤੀ। ਅੱਜ ਮੋਦੀ ਸਾਡੇ ਤੋਂ ਉਹ ਕਰਾਉਣੀ ਚਾਹੁੰਦਾ ਹੈ। ਉਹਨੂੰ ਬਹੁਤ ਲੱਗਾ ਹੈ ਵੀ ਇਹ ਦੇਸ਼ ਮੁਸਲਮਾਨਾਂ ਦਾ ਹੈ। ਮੇਰੀ ਉਹ ਭੈਣੋ ਧੀਓ, ਨਹੀਂ, ਪੰਜ ਕੁ ਮਿੰਟ ਹੋਰ ਮੈਨੂੰ ਮੌਕਾ ਦਿਓ। ਉਹ ਲੱਗਾ ਇਸ ਗੱਲ ਦੇ ਉੱਤੇ ਵੀ ਦੇਸ਼ ਇਹ ਇੱਕ ਤਰ੍ਹਾਂ ਦਾ ਬਣਾਉਣਾ ਆ, ਜਿੱਥੇ ਲੋਕ ਇੱਕੋ ਰੰਗ ਦੇ ਹੋਣ ਤੇ ਇੱਕੋ ਹੀ ਬੋਲੀ ਬੋਲਣ। ਉਹਦੇ 'ਚ ਉਹ ਇਹ ਨਾ ਕਿਤੇ ਭੁਲੇਖਾ ਵਹਿਮ ਹੋ ਜਾਵੇ ਵੀ ਉਹ ਜੇ ਹਿੰਦੂਆਂ ਦਾ ਦੇਸ਼ ਬਣ ਗਿਆ ਤੇ ਉਹ ਫਿਰ ਜਿਹੜਾ ਝੋਨਾ ਲਾਉਣ ਆਉਂਦਾ ਮਜ਼ਦੂਰ ਉਹਦਾ ਦੇਸ਼ ਬਣਨਾ ਹੈ। ਨਾ, ਜਿਹੜਾ ਹਿੰਦੂ ਭੱਠੇ ਦੀਆਂ ਇੱਟਾਂ ਪਕਾਉਂਦਾ ਉਹਦਾ ਰਾਜ ਨਹੀਂ ਬਣਨਾ। ਜਿਹੜਾ ਮਜ਼ਦੂਰ ਹੁਸ਼ਿਆਰਪੁਰ ਦੀ ਮਿੱਲ 'ਚ ਕੰਮ ਕਰਦਾ ਹੋਇਆ ਵੀ ਬੱਚਿਆਂ ਨੂੰ ਰੋਟੀ ਨਹੀਂ ਖਿਲਾ ਸਕਦਾ, ਉਹਦਾ ਰਾਜ ਨਹੀਂ ਆਉਣਾ, ਅੰਬਾਨੀਆਂ ਅਡਾਨੀਆਂ ਦਾ ਆਉਣਾ। ਉਹ ਹਿੰਦੂ ਰਾਜ ਅੰਬਾਨੀਆਂ ਅਡਾਨੀਆਂ ਦਾ ਚਾਹੁੰਦਾ ਹੈ। ਜਿਹੜੇ ਅੰਬਾਨੀ ਨੇ ਆਪਣੇ ਮੁੰਡੇ ਦੇ ਵਿਆਹ ਤੇ ਖਰਚ ਕਰਨ ਲਈ ਸੱਤ ਹਜ਼ਾਰ ਕਰੋੜ ਰੁਪਈਆ ਖਰਚਿਆ। ਪੜ੍ਹੇ ਲਿਖੇ ਨੌਜਵਾਨ ਬੈਠੇ ਹੋਏ, ਬਹੁਤ ਸਾਰੇ ਸ਼ੇਰ ਭੁੱਲ ਜਾਂਦੇ, ਹਰਕਮਲ ਹੋਣੀਂ ਸਿਖਾਲਦੇ ਰਹਿੰਦੇ ਆ। ਤਾਜ ਮਹਿਲ ਬਾਰੇ ਕਿਸੇ ਨੇ ਕਿਹਾ ਸੀ, एक शहंशाह ने बनाकर अपनी महबूबा की याद में एक हसीं ताज महल उड़ाया है हम गरीबों की मोहब्बत का मजाक। ਜਾਣੀ ਇੱਕ ਗਰੀਬ ਦੀ ਧੀ ਨੂੰ ਵਿਆਹੁਣ ਦਾ ਉਹ ਚਿੰਤਾ ਪਈ ਸਾਨੂੰ ਵੀ ਧੀ ਵਿਆਹੁਣੀ ਕਿੱਦਾਂ ਆ, ਪਰ ਅੰਬਾਨੀ ਸਾਡੀ ਲੁੱਟ ਕਰਕੇ ਸੱਤ ਹਜ਼ਾਰ ਕਰੋੜ ਰੁਪਈਆ ਆਪਣੇ ਮੁੰਡੇ ਦੇ ਵਿਆਹ ਤੇ ਖਰਚ ਕਰਦਾ ਮੋਦੀ ਦੀ ਕਿਰਪਾ ਦੇ ਨਾਲ। ਰਾਜ ਉਹ ਹਿੰਦੂ ਦਾ ਚਾਹੁੰਦਾ ਹੈ ਤੇ ਉਹਦਾ ਰਾਜ ਲਿਆਉਣ ਲਈ ਉਹਨੇ ਹਮਲੇ ਸ਼ੁਰੂ ਕਰਤੇ। ਬਾਰੀ ਬਾਰੀ ਗਿਣ ਲਈ ਹੈ, ਸ਼ੁਰੂ ਕਰ ਲਓ। ਪਹਿਲਾਂ ਵਾਰੀ ਮੁਸਲਮਾਨਾਂ ਦੀ, ਫਿਰ ਵਾਰੀ ਈਸਾਈਆਂ ਦੀ ਔਰ ਵਾਰੀ ਸਿੱਖਾਂ ਦੀ। ਨੰਬਰ ਲੱਗਾ ਹੋਇਆ, ਸਿੱਖਾਂ ਦੀ ਵਾਰੀ ਆ ਰਹੀ ਹੈ। ਮੈਂ ਜੀ ਇੱਕ ਵੀਡੀਓ ਪਾ ਕੇ ਆਇਆ ਇੱਥੇ ਆਉਣ ਲੱਗਾ ਵੀ ਤੁਹਾਨੂੰ ਸਮਝ ਵੀ ਨਹੀਂ ਲੱਗੇਗੀ ਆਰਐਸਐਸ ਕਿੱਥੇ ਕੰਮ ਕਰਦੀ ਹੈ। ਦੋਨੇ ਪਾਸੇ ਕੰਮ ਕਰੀ ਜਾਂਦੀ ਹੈ। ਇੱਕ ਪਾਸੇ ਖਾਲਿਸਤਾਨ ਦਾ ਵਿਰੋਧ ਕਰਦੀ ਹੈ, ਦੂਜੇ ਪਾਸੇ ਖਾਲਿਸਤਾਨ ਪੱਖੀਆਂ ਦੇ ਨਾਲ ਹੈ।
ਇੱਕ ਪਾਸੇ ਕਿਸਾਨਾਂ ਨੂੰ ਕਹਿੰਦੀ ਤੁਹਾਡੇ ਨਾਲ ਆ, ਦੂਜੇ ਪਾਸੇ ਕਹਿੰਦੇ ਆ ਮਜ਼ਦੂਰੋ, ਇਹ ਕਿਸਾਨ ਤੁਹਾਨੂੰ ਜ਼ਮੀਨਾਂ ਨਹੀਂ ਦੇਣ ਦਿੰਦੇ, ਅਸੀਂ ਤੁਹਾਡੇ ਨਾਲ ਆ, ਤੁਹਾਡਾ ਦੁਸ਼ਮਣ ਕਿਸਾਨ ਹੈ। ਇੱਕ ਪਾਸੇ ਕਹਿੰਦੀ ਆ ਕਿ ਬਈ ਮੈਂ ਆ ਜਿਹੜੇ ਬਾਦਲ ਹੋਰੀਂ ਆ, ਇਹ ਬਹੁਤ ਮਾੜੇ ਆ, ਇਹਨਾਂ ਨੂੰ ਦਾਗੀ ਕਹਿੰਦੇ ਆ। ਦਾਗੀਆਂ ਵਿੱਚ ਵੀ ਕੰਮ ਕਰਦਾ ਆਰਐਸਐਸ ਤੇ ਬਾਗੀਆਂ ਵਿੱਚ ਵੀ ਕੰਮ ਕਰਦਾ। ਕਮਾਲ ਦੇਖੋ ਨਾ ਦੋਨੇ ਪਾਸੇ ਜਿਹੜੇ ਬੜੇ ਬੜੇ ਇਕੱਠ ਹੋਏ ਆ। ਕੱਲ੍ਹ ਇਕੱਠ ਕਰਕੇ ਆ ਗੁਰਪ੍ਰੀਤ ਸਿੰਘ ਦਿੱਲੀ, ਉਹ ਇਕੱਠ ਵਿੱਚ ਮੈਂ ਇਹ ਕਹਿ ਸਕਦਾ ਵੱਡਾ ਹਿੱਸਾ ਆਰਐਸਐਸ ਦਾ ਹੋਏਗਾ। ਤੇ ਬਦਕਿਸਮਤੀ ਆ, ਪੰਜਾਬ ਦੇ ਲੋਕ ਨਹੀਂ ਸਮਝ ਰਹੇ ਹਾਲੇ। ਕੁਝ ਤਾਂ ਪਹਿਲਾਂ ਚਲੇ ਗਏ ਆ ਡਰਦੇ ਹੀ ਇਸ ਪੈਸੇ ਲਈ ਤੇ ਸੱਤਾ ਲਈ, ਪਾਰਟੀਆਂ ਬਦਲ ਜਾਂਦੇ ਆ, ਦਲ ਬਦਲੂ ਬਣ ਜਾਂਦੇ ਮਿੰਟਾਂ 'ਚ ਹੀ। ਪਰਸੋਂ ਮੈਂ ਸੀਐਮਸੀ ਗਿਆ, ਉੱਥੇ ਇੱਕ ਹੋਸ ਜਿਹੜਾ ਉਹ ਸਿਰ ਦਾ ਨਿਊਰੋ ਸਰਜਰੀ ਆ, ਉਹਦਾ ਉਦਘਾਟਨ ਕੀਤਾ ਆ ਇਸ ਜਿਹੜਾ ਅਬੋਹਰ ਵਾਲਾ ਆ ਜਾਖੜ ਦੇ ਪਿਓ ਨੇ, ਜਦੋਂ ਸਪੀਕਰ ਹੁੰਦਾ ਸੀ ਉਹ ਬਲਰਾਮ ਜਾਖੜ, ਲਿਖਿਆ ਬਲਰਾਮ ਜਾਖੜ ਨੇ ਇਹਦਾ ਉਦਘਾਟਨ ਕੀਤਾ, ਲੋਕ ਸਭਾ ਸਪੀਕਰ ਹੈ, ਮੈਂ ਪੜ੍ਹ ਰਿਹਾ ਸੀ। ਲੈ ਕੇ ਜੇ ਕਿਤੇ ਉਹਦਾ ਮੁੰਡਾ ਆ ਜਾਵੇ, ਉਹਨੂੰ ਸ਼ਰਮ ਨਾ ਆਵੇ। ਇਹ ਜਿਹੜਾ ਸੁਨੀਲ ਜਾਖੜ ਅੱਜ ਕੱਲ੍ਹ ਬੀਜੇਪੀ ਦਾ ਪ੍ਰਧਾਨ ਆ, ਤੇ ਮੇਰੇ ਪਿਓ ਨੇ ਤਾਂ ਉਦਘਾਟਨ ਕੀਤਾ ਆ, ਮੈਂ ਉਹਦੀ ਖੱਟਿਆ ਖਾਧੀ ਆ ਤੇ ਮੈਂ ਹੁਣ ਬੀਜੇਪੀ ਨਾਲ ਚਲਾ ਗਿਆ। ਸੱਤਾ ਨਹੀਂ ਰਹਿ ਰਹਿਣ ਦਿੰਦੀ, ਬੰਦੇ ਨੂੰ ਬੇਈਮਾਨ ਬਣਾ ਦਿੰਦੀ ਆ। ਸਾਰੀ ਉਮਰ ਅਕਾਲੀ ਰਹੇ, ਪੰਜ ਕਕਾਰਾਂ ਦੇ ਧਾਰਨੀ ਰਹੇ ਆ ਉਹ ਜਿਹੜੇ ਸੰਗਰੂਰ ਵਾਲੇ, ਹੋਰ ਕਿੰਨੇ ਹੀ ਆ, ਲੇਕਿਨ ਹੁਣ ਕਹਿੰਦੇ ਵੀ ਸਾਨੂੰ ਆਰਐਸਐਸ ਬਹੁਤ ਪਿਆਰੀ ਆ। ਦਮਦਮੀ ਟਕਸਾਲ ਜਿਹੜੀ ਖਾਲਿਸਤਾਨ ਦੀ ਹਮਾਇਤੀ ਰਹੀ ਆ, ਮੈਂ ਹੁਣ ਮਤਭੇਦ ਨਹੀਂ ਜਗਾਉਂਦਾ ਕੋਈ, ਜਿਹਦੇ ਵੱਡੇ ਆਗੂ ਜਰਨੈਲ ਸਿੰਘ ਭਿੰਡਰਾਂ ਵਾਲਾ ਰਹੇ ਆ, ਉਹਦਾ ਧੁੰਮਾ ਮਹਾਰਾਸ਼ਟਰ ਜਾ ਕੇ ਬੀਜੇਪੀ ਨੂੰ ਵੋਟਾਂ ਪਾਉਣ ਲਈ ਕਹਿ ਕੇ ਆਇਆ। ਔਰ ਪੰਜਾਬ ਦੇ ਵਿੱਚ ਇਸ ਵੇਲੇ ਪੂਰੇ ਨਿਸ਼ੰਗ ਹੋ ਕੇ ਲੱਗਾ ਆ ਵੀ ਬੀਜੇਪੀ ਦੀ ਮਦਦ ਕਰਨੀ ਆ। ਕੌਣ? ਧੁੰਮਾ। ਜੇ ਇੱਕ ਵੀ ਗੱਲ ਗਲਤ ਨਿਕਲੇ ਤੇ ਮੈਂ ਤੁਹਾਡੇ ਸਾਹਮਣੇ ਸਿਰ ਨੀਵਾਂ ਕਰਕੇ ਜਵਾਬ ਦੇਣ ਨੂੰ ਤਿਆਰ ਹਾਂ। ਅੰਦਾਜ਼ਾ ਕਰੋ, ਸਾਨੂੰ ਪਤਾ ਨਹੀਂ ਲੱਗ ਰਿਹਾ ਦੁਸ਼ਮਣ ਸਾਡੇ ਵਿੱਚ ਆ ਕੇ ਬੈਠਾ ਆ। ਜੇ ਦੁਸ਼ਮਣ ਆ ਗਿਆ ਨਾ ਪੰਜਾਬ ਵਿੱਚ, ਨਾਨਕ ਦੀ ਬਾਣੀ ਨਹੀਂ ਰਹੇਗੀ। ਨਾਨਕ ਦੀ ਬਾਣੀ ਨੇ ਜੋ ਸਾਡੇ ਨਾਲ ਮਨੁੱਖਤਾ ਨੂੰ ਦਾਨ ਦਿੱਤਾ ਨਾ, ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਕਰਨਾ ਲੋਕੀ ਛਡਾ ਦੇਣਗੇ ਸਾਡੇ ਤੋਂ ਕਿ ਗੁਰੂ ਗੋਬਿੰਦ ਸਿੰਘ ਕੌਣ ਹੁੰਦਾ ਇੱਥੇ। ਇਹ ਜਿਹੜਾ ਵਿਚਾਰਧਾਰਾ ਲੈ ਕੇ ਦਿੱਲੀ ਵਾਲੇ ਆ ਰਹੇ ਨਾ, ਬੜੀ ਖਤਰਨਾਕ ਵਿਚਾਰਧਾਰਾ ਹੈ। ਇਹ ਬੰਦੇ ਨੂੰ ਬੰਦੇ ਨੂੰ ਮਾਰਨ ਲਈ ਇਹ ਕੀੜੀਆਂ ਕਾਢਿਆਂ ਵਾਂਗਰ ਮਾਰ ਦਿੰਦੇ, ਬੰਦੇ ਨੂੰ ਬੰਦਾ ਸਮਝਦੇ ਕੋਈ ਨਹੀਂ ਹੈ। ਇੱਕ ਮੁਸਲਮਾਨਾਂ ਦਾ ਮੁੰਡਾ ਮਾਰਤਾ, ਤੇਰੇ ਝੋਲੇ 'ਚੋਂ ਇਹ ਗਊ ਦਾ ਮੀਟ ਆ, ਉਹਨੂੰ ਮਾਰ ਦਿੱਤਾ, ਜੇ ਦੇਖਿਆ ਤੇ ਉਹਦੇ ਵਿੱਚ ਸਬਜ਼ੀਆਂ ਆ। ਆਪਣੀ ਮਾਂ ਨੂੰ ਲੈ ਕੇ ਚੱਲਿਆ ਸੀ ਈਦ ਦੇ ਮੌਕੇ ਤੇ। ਮਰਨ ਤੋਂ ਬਾਅਦ ਕੌਣ ਕਹੇਗਾ ਵੀ ਮੁੰਡਾ ਇਹ ਮੀਟ ਨਹੀਂ ਸੀ ਇਹਦੇ ਵਿੱਚ ਹੈ। ਮੇਰਾ ਕਹਿਣ ਤੋਂ ਭਾਵ ਆ ਵੀ ਇਦਾਂ ਦਾ ਵਿਚਾਰ ਖਤਰਾ ਬੜਾ ਆ, ਤਾਂ ਲੱਠ ਉਹਨਾਂ ਦੀ ਲੋੜ ਆ। ਅਸੀਂ ਦੋ ਮੋਰਚਿਆਂ ਤੇ ਬੜੇ ਪਰੇਸ਼ਾਨ ਆ, ਲੇਕਿਨ ਤੁਸੀਂ ਬਹੁਤ ਸਿਆਣੇ ਲੋਕ ਬੈਠੇ ਹੋ, ਆਪਣੀਆਂ ਨੌਕਰੀਆਂ ਵੀ ਕਰੋ, ਰਿਟਾਇਰਮੈਂਟ ਤੋਂ ਬਾਅਦ ਲੜੋ। ਮੈਂ ਲੜਾਈ ਦੇ ਨਾਲ ਆ, ਪਰ ਜਿਹੜੀ ਚੇਤਨਾ ਲੋਕਾਂ ਨੂੰ ਦੇਣੀ ਆ ਨਾ, ਵੀ ਇਹ ਖਤਰਾ ਸਮਝਾਉਣਾ ਬੜਾ ਜ਼ਰੂਰੀ ਆ। ਜੇ ਕਿਤੇ ਹੋਰ ਪੰਜ ਸੱਤ ਸਾਲ ਕਿਤੇ ਮੋਦੀ ਰਹਿ ਗਿਆ ਨਾ, ਇਹ ਦੇਸ਼ ਇਦਾਂ ਦਾ ਨਹੀਂ ਰਹੇਗਾ ਜਿੱਦਾਂ ਦਾ ਦੇਖ ਰਹੇ ਆ।
ਤਬਾਹੀ ਹੋ ਜਾਏਗੀ ਦੇਸ਼ ਦੀ। ਫਿਰ ਉਹ ਤੋਂ ਬਾਅਦ ਅਬ ਪਛਤਾਏ ਕਿਆ ਹੋਏ ਜਬ ਚਿੜੀਆਂ ਚੁਗ ਗਈ ਖੇਤ। ਕਿਸੇ ਨੇ ਬਹੁਤ ਅੱਛਾ ਲਿਖਿਆ ਬਈ ਇਹ ਨਾ ਮੈਨੂੰ ਸਮਝਾ ਵੀ ਆਜ਼ਾਦੀ ਦੀ ਲੜਾਈ ਜਿੱਤੀ ਕਿੱਦਾਂ ਗਈ ਹੈ, ਮੈਨੂੰ ਇਹ ਦੱਸ ਵੀ ਗੁਲਾਮੀ ਕਿੱਦਾਂ ਆਈ ਸੀ। ਇਹ ਦੱਸਣਾ ਮੈਨੂੰ ਗੁਲਾਮੀ ਕਿੱਦਾਂ ਆਈ ਸੀ। ਇੱਦਾਂ ਹੀ ਅੱਜ ਵੀ ਸੋਚਣ ਦੀ ਲੋੜ ਆ। ਫਿਰ ਮੁੜ ਕੇ ਕਹਿਣਾ ਆਰ ਐਸ ਐਸ ਆ ਗਈ ਹੈ ਜੀ, ਹੁਣ ਕੀ ਕਰੀਏ, ਮਰ ਗਏ ਹੁਣ ਤਾਂ। ਉਦੋਂ ਵੀ ਸਵਾਲ ਲੋਕੀ ਕਰਨਗੇ ਵੀ ਜਦੋਂ ਮੋਦੀ ਇਹ ਬਿਆਨ ਦੇ ਰਿਹਾ ਸੀ ਪੁੱਠੇ ਸਿੱਧੇ ਲੋਕਾਂ ਦੇ ਖਿਲਾਫ, ਉਦੋਂ ਤੁਸੀਂ ਕੀ ਕਰ ਰਹੇ ਸੀ? ਉਦੋਂ ਤੁਸੀਂ ਉਦੋਂ ਜਾਗਦੇ ਸੀ ਕਿ ਨਹੀਂ ਜਾਗਦੇ ਸੀ? ਉਦੋਂ ਅਕਾਲ ਤਖਤ ਦੇ ਜਥੇਦਾਰ ਬੋਲਦੇ ਸੀ ਕਿ ਨਹੀਂ ਬੋਲਦੇ ਸੀ? ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਟੈਂਡ ਲੈਂਦੀ ਸੀ ਕਿ ਨਹੀਂ ਲੈਂਦੀ ਸੀ? ਉਦੋਂ ਅਕਾਲੀ ਦਲ ਦੇ ਬੜੇ ਬੜੇ ਆਗੂ ਜਿਹੜੇ ਕਹਾਉਂਦੇ, ਜਿਹੜੇ ਕਰੋੜਾਂ ਰੁਪਏ ਕਮਾਏ ਆ, ਉਹ ਕੋਈ ਗੁਰੂ ਆਧਾਰ ਦੇ ਉੱਤੇ ਪੈਂਤਰਾ ਲੈ ਰਹੇ ਕਿ ਨਹੀਂ ਲੈ ਰਹੇ? ਉਦੋਂ ਲੋਕੀ ਸਾਨੂੰ ਸਵਾਲ ਕਰਿਆ ਕਰਨਗੇ। ਇਹ ਮੌਕਾ ਨਹੀਂ ਹੈ ਮੈਂ ਜ਼ਿਆਦਾ ਗੱਲਾਂ ਕਰਾਂ, ਬਸ ਮੈਂ ਲੱਠ ਨੂੰ ਤਾਂ ਯਾਦ ਕਰਦਾ ਵੀ ਇਹਨਾਂ ਵਿਚਾਰਾਂ ਦਾ ਫੈਲਾਉਣ ਵਾਲਾ ਸੀ ਲੱਠ। ਉਹ ਸਾਡੇ 'ਚ ਰਹਿੰਦੇ ਹੋਰ ਲੰਮਾ ਸਮਾਂ ਅਸੀਂ ਉਹਨਾਂ ਨਾਲ ਰਹਿੰਦੇ ਤੇ ਸਾਨੂੰ ਫਾਇਦਾ ਹੁੰਦਾ, ਪਰ ਮੈਂ ਉਹਨਾਂ ਦੇ ਜਾਣ ਤੇ ਕਦੀ ਨਹੀਂ ਇਹ ਕਹਾਂਗਾ ਵੀ ਉਹ ਵਾਪਸ ਆ ਜਾਣਾ। ਤੁਹਾਨੂੰ ਬੇਨਤੀ ਕਰਨੀ ਵੀ ਤੁਸੀਂ ਲੱਠ ਬਣ ਕੇ ਲੋਕਾਂ ਵਿੱਚ ਵਿਚਰੋ। ਇਹ ਕਹਿ ਕੇ ਨਹੀਂ ਸਰਨਾ ਤੁਹਾਡਾ ਵੀ ਲੱਠ ਚਲਾ ਗਿਆ ਹੁਣ ਘਾਟਾ ਕਿੱਦਾਂ ਪੂਰਾ ਕਰੀਏ। ਸਰਨਾ ਇੱਦਾਂ ਆ ਵੀ ਕੱਲਾ ਕੱਲਾ ਬੰਦਾ ਲੱਠ ਵਾਂਗਰ ਲੋਕਾਂ 'ਚ ਕੰਮ ਕਰਨ ਦਾ ਯਤਨ ਕਰੇ, ਓਨੀ ਇਮਾਨਦਾਰੀ ਨਾਲ, ਓਨੀ ਪਰਪੱਕਤਾ ਨਾਲ, ਫਿਰ ਲੱਠ ਨਹੀਂ ਕਿਤੇ ਮਰਦਾ, ਫਿਰ ਲੱਠ ਜਿਉਂਦਾ ਰਹੇਗਾ। ਜੇ ਲੱਠ ਦੇ ਵਿਚਾਰ ਭੁਲਾ ਤੇ ਤੁਸੀਂ, ਫਿਰ ਲੱਠ ਅਗਲਾ ਸਾਲ ਮਨਾ ਲਿਓ ਜਾਂ ਨਾ ਮਨਾ ਲਿਓ, ਫਿਰ ਲੱਠ ਜਿਉਂਦਾ ਨਹੀਂ ਰਹੇਗਾ। ਬੰਦਾ ਵਿਚਾਰਾਂ ਨਾਲ ਜਿਉਂਦਾ ਰਹਿੰਦਾ ਆ ਤੇ ਲੱਠ ਕਦੀ ਨਹੀਂ ਮਰੇਗਾ। ਨਾਲੇ ਲੱਠ ਨੇ ਕਦੀ ਸੋਚਿਆ ਹੋਣਾ ਬਈ ਇੰਨਾ ਹੀ ਬਹੁਤ ਹੈ, ਮੇਰੇ ਖੂਨ ਨੇ ਰੁੱਖ ਸਿੰਜਿਆ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ। ਲੱਠ ਨੇ ਕਦੇ ਥੋੜ੍ਹੀ ਇੱਦਾਂ ਵਿਚਾਰ ਕੀਤਾ ਹੋਣਾ ਵੀ ਮੇਰੇ ਲਈ ਯਾਦ ਕਰਿਆ ਕਰੋ। ਉਹ ਤਾਂ ਇਸ ਕਰਕੇ ਰਿਹਾ ਵੀ ਲੋਕੋ ਕਦੇ ਇਸ ਰਾਹ ਤੇ ਤੁਰਦੇ ਰਹੋ। ਤੇ ਮੈਂ ਆਸ ਕਰਦਾ ਵੀ ਤੁਸੀਂ ਜ਼ਰੂਰ ਇਹ ਮਹਾਨ ਬੰਦੇ ਦੀ ਯਾਦ ਵਿੱਚ ਜੁੜੇ ਹੋ। ਤੇ ਉਹ ਬੇਨਤੀਆਂ ਮੇਰੀਆਂ ਨਿਮਰਤਾ ਦੇ ਨਾਲ ਮੈਂ ਕਹਿ ਰਿਹਾ, ਇਹ ਸਵੀਕਾਰ ਕਰਿਓ, ਵਿਚਾਰਿਓ, ਉਹਨਾਂ ਤੇ ਬਹਿ ਕੇ ਵਿਚਾਰ ਕੇ ਜੋ ਕਰ ਸਕਦੇ ਹੋ ਉਹਦੇ ਲਈ ਕਰਿਓ। ਜੇ ਨਾ ਕੀਤਾ ਕਿਤੇ ਇਹਦਾ ਪਸ਼ਚਾਤਾਪ ਨਾ ਹੋਵੇ ਮੈਂ ਜਰਾ ਜ਼ਿੰਦਗੀ ਐਵੇਂ ਗਵਾਈ ਹੈ। ਇੱਕ ਬੰਦਾ ਕਹਿੰਦਾ ਵੀ ਮੈਂ ਸ਼ਮਸ਼ਾਨ ਘਾਟ 'ਚ ਗਿਆ ਸੀ, ਉੱਥੇ ਮੈਂ ਉਹਨਾਂ ਦੇ ਕਬਰਾਂ ਵੀ ਦੇਖੀਆਂ ਜਿਹੜੇ ਲੋਕੀ ਡਰਦੇ ਇਸ ਕਰਕੇ ਨਹੀਂ ਲੜੇ ਵੀ ਮਰ ਜਾਵਾਂਗੇ, ਕਬਰਾਂ ਉਹਨਾਂ ਦੀ ਵੀ ਬੜੀਆਂ ਆ। ਬਸ ਇਹ ਜ਼ਿੰਦਗੀ ਨੂੰ ਇੱਦਾਂ ਸਮਝੀਏ, ਫਿਰ ਲੱਠ ਸਾਡਾ ਮਿੱਤਰ ਯਾਦ ਰਹੇਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਲੱਠ ਦੇ ਪਰਿਵਾਰ ਨਾਲ, ਤੁਹਾਡੇ ਸਾਰਿਆਂ ਨਾਲ ਪਾਰਟੀ ਵੱਲੋਂ ਹਮਦਰਦੀ ਦਾ ਪ੍ਰਗਟਾਵਾ ਕਰਦਾ। ਧੰਨਵਾਦ।